ਕੇ ਮਹਾਤਮ ਮੈਂ ਅਵਤਾਰੀ ਉਜਾਗਰ ਆਨ ਕੀਓ। ਤਿਨ ਕੇ ਦੁਖ ਕੋਟਿਕ ਦੂਰ ਗਏ। ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਇਹ ਪਤਿਤ ਤੇ ਮਤ ਚੂਕੇ ਰੇ ਮਨ, ਭੇਦ ਅਭੇਦ ਨ ਜਾਣ ਪੀਓ। ਪ੍ਰਤੱਛ ਹਿਰਦੇ ਗੁਰ ਅਰਜਨ ਕੈ ਲਗੇ, ਪੂਰਨ ਬ੍ਰਹਮ ਨਿਵਾਸ ਲੀਓ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਅੱਜ ਗੁਰਮਤਿ ਦੇ ਅਨੁਸਾਰ ਉਸਤਤ ਕੀ ਹੈ, ਨਿੰਦਿਆ ਕੀ ਹੈ, ਉਸ ਸੰਬੰਧ ਦੇ ਵਿੱਚ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਆਓ ਗੁਰੂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤਰ੍ਹਾਂ ਇਸ ਸੰਸਾਰ ਦੇ ਅੰਦਰ ਮਨੁੱਖ ਹਮੇਸ਼ਾ ਉਸਤਤ ਆਪਣੀ ਕਰਵਾਉਂਦਾ ਹੈ, ਨਿੰਦਿਆ ਹਮੇਸ਼ਾ ਕਿਸੇ ਦੀ ਕਰਦਾ ਹੈ। ਉਸਤਤ ਦਾ ਅਰਥ ਹੈ ਕਿਸੇ ਪਦਾਰਥ ਨੂੰ, ਕਿਸੇ ਨੂੰ ਵਡਿਆਉਣਾ, ਕਿਸੇ ਪਦਾਰਥ ਦੀ, ਕਿਸੇ ਧਾਤੂ ਦੀ, ਕਿਸੇ ਚੀਜ਼ ਦੀ ਵਡਿਆਈ ਕਰਨੀ। ਪਰ ਗੁਰਮਤਿ ਦੇ ਅਨੁਸਾਰ ਅਸੀਂ ਗੁਰੂ ਦੀ, ਉਸ ਪਰਮਾਤਮਾ ਦੀ ਵਡਿਆਈ ਨੂੰ ਗਾਉਣਾ ਕਰਦੇ ਹਾਂ, ਕਿਉਂਕਿ ਸਿੱਖ ਧਰਮ ਦੇ ਅੰਦਰ ਆਪਾਂ ਇੱਕ ਅਕਾਲ ਪੁਰਖ ਦੀ ਵਡਿਆਈ ਕਰਦੇ ਹਾਂ। ਤੇ ਬਾਣੀ ਦੇ ਅੰਦਰ ਬਚਨ ਵੀ ਆਉਂਦੇ, ਕਹਿੰਦੇ ਅਸੀਂ ਤੇ ਜੇਕਰ ਉਸ ਪਰਮਾਤਮਾ ਦੀ ਵੀ ਉਸਤਤ ਕਰਨੀ ਹੈ ਨਾ, ਤੇ ਕੇਵਲ ਤੇ ਕੇਵਲ ਉਸਤਤ ਵੀ ਉਹਦੀ ਇਕਾਗਰਤਾ ਦੇ ਨਾਲ ਕਰਨਾ ਕਰੀਏ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਉਸਤਤ ਪ੍ਰਭ ਕੀ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਕਹਿੰਦੇ ਉਸਤਤ ਵੀ ਕਰਨੀ ਹੈ ਤੇ ਸਾਵਧਾਨਤਾ ਦੇ ਨਾਲ, ਇਕਾਗਰਤਾ ਦੇ ਨਾਲ ਉਸ ਪਰਮਾਤਮਾ ਦੀ ਕਰਨੀ ਹੈ।
ਜਿਸ ਤਰ੍ਹਾਂ ਅਸੀਂ ਕੋਈ ਵੀ ਕੰਮ ਦੇਖੋ ਕਰਦੇ ਹਾਂ, ਬੜੀ ਸਾਵਧਾਨੀ ਨਾਲ ਕਰੀਏ ਤੇ ਵੇਖੋ ਬੜੇ ਅਸੀਂ ਵਧੀਆ ਕੰਮ ਕਰ ਲੈਂਦੇ ਹਾਂ। ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਜੀ ਵੀ ਕਹਿਣਾ ਕਰਦੇ ਨੇ, ਸਾਨੂੰ ਉਸ ਪਰਮਾਤਮਾ ਦੀ ਉਸਤਤ ਕਰਨੀ ਹੈ ਤੇ ਬੜੀ ਸਾਵਧਾਨਤਾ ਦੇ ਨਾਲ, ਇਕਾਗਰਤਾ ਦੇ ਨਾਲ, ਚਿੱਤ ਇਕਾਗਰ ਹੋਇਆ ਹੋਵੇ, ਫਿਰ ਉਸ ਮਾਲਕ ਦੀ ਉਸਤਤ ਕਰੀਏ। ਗੁਰੂ ਗੋਬਿੰਦ ਸਿੰਘ ਪਿਤਾ ਜੀ ਨੂੰ ਸਿੱਖਾਂ ਨੇ ਕਹਿਣਾ ਕੀਤਾ ਕਿ ਪਾਤਸ਼ਾਹ ਜਦੋਂ ਪਾਵਨ ਬਾਣੀ ਪੜ੍ਹਦੇ ਆ, ਪਾਵਨ ਬਾਣੀ ਦੇ ਅੰਦਰ ਤੇ ਆਉਂਦਾ ਆ, ਉਸਤਤਿ ਨਿੰਦਾ ਦੋਉ ਵਿਵਰਜਿਤ ਤਜੋ ਮਾਨ ਅਭਿਮਾਨਾ। ਦਾਤਾ ਜੀ ਬਾਣੀ ਦੇ ਅੰਦਰ ਤੇ ਆਉਂਦਾ ਹੈ, ਉਸਤਤ ਤੇ ਨਿੰਦਾ ਦੋਵੇਂ ਵਿਵਰਜਿਤ ਨੇ। ਅਸੀਂ ਉਸਤਤ ਤੇ ਆਪਣੀ ਹਮੇਸ਼ਾ ਕਰਦੇ ਹਾਂ, ਪਰ ਨਿੰਦਿਆ ਹਮੇਸ਼ਾ ਕਿਸੇ ਦੀ ਕਰਦੇ ਹਾਂ। ਇਹ ਕਿਤਨਾ ਇਸ ਕੰਮ ਤੋਂ ਹਟਿਆ ਜਾਵੇ? ਤੇ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਬੜਾ ਸੁੰਦਰ ਜਵਾਬ ਦਿੱਤਾ ਸੀ ਸਾਨੂੰ ਸਮਝਾਉਣ ਦੇ ਲਈ। ਕਹਿੰਦੇ ਉਸਤਤ ਹਮੇਸ਼ਾ ਇੱਕ ਅਕਾਲ ਪੁਰਖ ਦੀ ਕਰਿਆ ਕਰੋ ਵੀ ਹੇ ਵਾਹਿਗੁਰੂ, ਤੇਰੇ ਵਰਗਾ ਦਿਆਲੂ ਕੋਈ ਨਹੀਂ, ਤੇਰੇ ਵਰਗਾ ਦਾਤਾ ਕੋਈ ਨਹੀਂ, ਤੇਰੇ ਵਰਗਾ ਬਖਸ਼ੰਦ ਕੋਈ ਨਹੀਂ। ਤੇ ਜੇ ਨਿੰਦਿਆ ਕਰਨੀ ਹੈ ਤੇ ਆਪਣੇ ਆਪ ਨੂੰ ਕਹੋ, ਦਾਤਾ ਜੀ ਮੇਰੇ ਵਰਗਾ ਗੁਨਾਹਗਾਰ ਕੋਈ ਨਹੀਂ, ਮੇਰੇ ਵਰਗਾ ਪਾਪੀ ਕੋਈ ਨਹੀਂ, ਮੇਰੇ ਵਰਗਾ ਗਲਤੀਆਂ ਭੁੱਲਾਂ ਕਰਨ ਵਾਲਾ ਕੋਈ ਨਹੀਂ ਇਸ ਜਗਤ ਦੇ ਅੰਦਰ। ਤੇ ਬਿਲਕੁਲ ਦਾਤਾ ਜੀ ਨੇ ਸਾਨੂੰ ਪਾਵਨ ਬਾਣੀ ਦੇ ਅੰਦਰ ਬਾਰ-ਬਾਰ ਦੇਖੋ ਦ੍ਰਿੜ ਕਰਵਾਇਆ ਹੈ ਵੀ ਉਸਤਤ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਦੀ ਕਰਿਆ ਕਰੋ। ਜਦੋਂ ਦੇਖੋ ਬੱਚੇ ਬੱਚੀ ਦਾ ਆਨੰਦ ਕਾਰਜ ਹੁੰਦਾ ਹੈ, ਉਸ ਵੇਲੇ ਜਦੋਂ ਬੱਚੀ ਦਾ ਪਿਤਾ ਬੱਚੀ ਨੂੰ ਪੱਲਾ ਪਕੜਾਉਂਦਾ ਹੈ ਨਾ, ਤੇ ਉਸ ਵੇਲੇ ਵੇਖੋ ਭਾਈ ਸਾਹਿਬਾਨ ਜੀ ਜਾਂ ਕੀਰਤਨੀ ਸਿੰਘ ਇੱਕ ਪਾਵਨ ਸ਼ਬਦ ਪੜ੍ਹਦੇ ਨੇ। ਉਹ ਪਤਾ ਕੀ ਪੜ੍ਹਨਾ ਕਰਦੇ ਨੇ? ਉਸਤਤਿ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ ਛੋਡਿਆ, ਹੱਬ ਕਿਜ ਤਿਆਗੀ ਹੱਬੇ ਸਾਕ ਕੁੜਾਵੈ ਡਿਠੇ, ਤਉ ਪੱਲੇ ਤੈਂਡੇ ਲਾਗੀ।
ਉਸ ਵੇਲੇ ਦੇਖੋ, ਪੱਲਾ ਪਕੜਾਉਣ ਵੇਲੇ ਇਹ ਸ਼ਬਦ ਪੜ੍ਹਿਆ ਜਾਂਦਾ ਹੈ ਵੀ ਮੈਂ ਉਸਤਤ ਆਪਣੀ ਕਰਵਾਣੀ ਛੱਡ ਦਿੱਤੀ ਤੇ ਨਿੰਦਿਆ ਕਿਸੇ ਦੀ ਕਰਨੀ ਛੱਡ ਦਿੱਤੀ। ਮੈਂ ਸਾਰੇ ਹੀ ਸਾਕ ਪੁਰਾਵੇ ਡਿੱਠੇ ਵੇਖ ਕੇ, ਹੇ ਵਾਹਿਗੁਰੂ ਜੀ, ਮੈਂ ਤੁਹਾਡੇ ਪੱਲੇ ਨਾਲ ਜੁੜ ਗਈ। ਇਹ ਜੀਵ ਰੂਪ ਇਸਤਰੀ ਨੇ ਅਸੀਂ ਇਸ ਤਰ੍ਹਾਂ ਜਿਹੜਾ ਹੈ ਮਾਲਕ ਦੇ ਦੁਆਰੇ ਬੇਨਤੀ ਕਰਨੀ ਹੈ। ਗੁਰਬਾਣੀ ਦੇ ਅੰਦਰ ਅਨੇਕਾਂ ਹੀ ਪਾਵਨ ਬਚਨ ਆਉਂਦੇ ਨੇ, ਉਸਤਤ ਕਹਿਣ ਨ ਜਾਏ ਮੁਖੋ ਤੁਹਾਰੀਆਂ। ਹੇ ਵਾਹਿਗੁਰੂ ਜੀ, ਸਾਡੇ ਮੂੰਹ ਦੇ ਵਿੱਚੋਂ ਤੁਹਾਡੀਆਂ ਉਸਤਤਾਂ ਕਹੀਆਂ ਹੀ ਨਹੀਂ ਜਾ ਸਕਦੀਆਂ, ਕਿਉਂਕਿ ਤੁਹਾਡੀਆਂ ਉਸਤਤਾਂ ਹੀ ਬਹੁਤ ਨੇ। ਸਾਡੇ ਅੰਦਰ, ਮਨੁੱਖ ਦੇ ਅੰਦਰ ਤੇ ਕੋਈ ਨਾ ਕੋਈ ਗਿਣਤੀ ਵਾਲੇ ਗੁਣ ਹੋਵਣਗੇ, ਕੋਈ ਇੱਕ ਜਾਂ ਦੋ ਗੁਣ ਹੋਵਣਗੇ, ਕਿਸੇ ਦੇ ਅੰਦਰ ਹੋਰ ਥੋੜੇ ਵੱਧ ਹੋਵਣਗੇ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਗੁਰੂ ਰਾਮਦਾਸ ਪਿਤਾ ਜੀ ਉਸ ਪਰਮਾਤਮਾ ਦੇ ਜਦੋਂ ਸਿਫਤਾਂ ਗਾਉਣ ਲੱਗੇ ਨਾ, ਤਾਂ ਪਤਾ ਕੀ ਕਿਹਾ ਜੀ? ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਹੇ ਵਾਹਿਗੁਰੂ ਜੀ, ਤੁਸੀਂ ਤੇ ਗੁਣਾਂ ਦੇ ਖਜ਼ਾਨੇ ਜੇ, ਮੈਂ ਤੁਹਾਡੇ ਕਿਹੜੇ ਕਿਹੜੇ ਗੁਣਾਂ ਦੀਆਂ ਗੱਲਾਂ ਕਰਾਂ, ਕਿਹੜੇ ਕਿਹੜੇ ਗੁਣਾਂ ਦੀਆਂ ਬਾਤਾਂ ਕਰਾਂ। ਉਸਤਤ ਕਹਿਣ ਨ ਜਾਏ ਮੁਖੋਂ ਤੁਹਾਰੀਆਂ, ਮੋਹੀ ਦੇਖ ਦਰਸ ਨਾਨਕ ਬਲਹਾਰੀਆਂ। ਹੇ ਵਾਹਿਗੁਰੂ ਜੀ, ਮੈਂ ਤੇ ਤੁਹਾਨੂੰ ਕੁਦਰਤ ਦੇ ਵਿੱਚ ਵਸਦਿਆਂ ਹੋਇਆਂ ਵੇਖ ਕੇ ਮੈਂ ਤੇ ਤੁਹਾਡੇ ਤੋਂ ਬਲਹਾਰੇ ਜਾਣਾ, ਮੈਂ ਤੇ ਤੁਹਾਡੋਂ ਸਦਕੇ ਜਾਣਾ ਤੁਹਾਨੂੰ ਕੁਦਰਤ ਦੇ ਵਿੱਚੋਂ ਦੇਖ ਕੇ। ਇੱਕ ਐਸਾ ਹੀ ਬਚਨ ਗੁਰੂ ਅਰਜਨ ਦੇਵ ਪਿਤਾ ਜੀ ਪ੍ਰਗਟ ਕਰਾਉਂਦੇ ਨੇ, ਹਾਥ ਕਲਮ ਅਗੰਮ ਮਸਤਕ ਲਿਖਾਵਤੀ, ਉਰ ਜਰਿਓ ਸਭ ਸੰਗ ਅਨੂਪ ਰੂਪਾਵਤੀ, ਉਸਤਤ ਕਹਿਣ ਨ ਜਾਏ ਮੁਖੋਂ ਤੁਹਾਰੀਆਂ। ਹੇ ਵਾਹਿਗੁਰੂ ਜੀ, ਤੁਹਾਡੀ ਉਸਤਤ ਕਹੀ ਨਹੀਂ ਜਾ ਸਕਦੀ। ਇੰਨੀਆਂ ਤੁਹਾਡੀਆਂ ਉਸਤਤਾਂ ਨੇ ਤੇ ਤੁਹਾਡੀਆਂ ਉਸਤਤਾਂ ਬਿਆਨ ਹੀ ਨਹੀਂ ਹੋ ਸਕਦੀਆਂ। ਮਨੁੱਖ ਵੇਖੋ, ਜਦੋਂ ਵੀ ਉਸਤਤ ਹਮੇਸ਼ਾ ਆਪਣੀ ਕਰਵਾਉਂਦਾ ਹੈ ਤੇ ਨਿੰਦਿਆ ਹਮੇਸ਼ਾ ਕਿਸੇ ਦੀ ਕਰਦਾ ਹੈ। ਇੱਕ ਵਾਰ ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਦੇ ਪਾਵਨ ਬਚਨ ਆਉਂਦੇ ਨੇ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਆਮ ਸਾਡੀ ਕੋਈ ਹਮੇਸ਼ਾ ਨਿੰਦਿਆ ਪਤਾ ਕੌਣ ਕਰਦਾ ਜੀ? ਜਿਹੜਾ ਕਿਸੇ ਤੋਂ ਕੋਈ ਆਪਣੇ ਉਹਦੇ ਤੋਂ ਅੱਗੇ ਲੰਘ ਚੁੱਕਾ ਹੋਵੇ, ਉਹਨੂੰ ਵੇਖ ਵੇਖ ਕੇ ਫਿਰ ਨਿੰਦਿਆ ਕਰਨੀ ਸ਼ੁਰੂ ਕਰ ਦਿੰਦਾ ਹੈ। ਜਿਹੜਾ ਕਿਸੇ ਤੋਂ ਅੱਗੇ ਲੰਘ ਚੁੱਕਾ ਹੋਵੇ, ਇੱਕ ਗੱਲ ਨੋਟ ਕਰਿਓ, ਨਿੰਦਿਆ ਕਰਨ ਵਾਲੇ ਦਾ, ਉਹ ਨਿੰਦਿਆ ਵੀ ਕਰਦਾ ਹੈ ਕਿਸੇ ਦੇ ਨਾਲ ਜਦੋਂ ਕਿਸੇ ਮਨੁੱਖ ਦੀ, ਤੇ ਅੰਦਰੋਂ ਡਰਦਾ ਵੀ ਬੜਾ ਹੈ, ਤੇ ਨਾਲ ਕਹਿੰਦਾ ਜੀ ਮੇਰੀ ਇਹ ਆ ਮੈਂ ਤੁਹਾਨੂੰ ਦੱਸਿਆ ਜੇ, ਕਿਸੇ ਨੂੰ ਦੱਸ ਨਾ ਦਿਓ ਜੇ।
ਕਿਸੇ ਨੂੰ ਦੱਸ ਨਾ ਦਿਓ ਜੇ। ਤੇ ਜਦੋਂ ਜਿਉਂ-ਜਿਉਂ ਗੁਰਬਾਣੀ ਦੇ ਅਨੁਸਾਰ ਜੀਵਨ ਚੱਲਦਾ ਆ, ਜਦੋਂ ਉਹਨੂੰ ਸਮਝ ਪੈਂਦਾ, ਕਹਿੰਦਾ ਪ੍ਰਥਮੇ ਛੋਡੀ ਪਰਾਈ ਨਿੰਦਾ, ਕਹਿੰਦੇ ਸਭ ਤੋਂ ਪਹਿਲਾਂ ਮੈਂ ਪਰਾਈ ਨਿੰਦਿਆ ਕਰਨੀ ਛੱਡ ਦਿੱਤੀ ਜੀ। ਕਿਉਂਕਿ ਬਾਣੀ ਦੇ ਅੰਦਰ ਆਉਂਦਾ ਹੈ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਭਗਤ ਸਾਹਿਬਾਨ ਤੇ ਇੱਥੋਂ ਤੱਕ ਕਹਿੰਦੇ ਨੇ, ਕਹਿੰਦੇ ਜਿਹਨੇ ਮੈਨੂੰ ਮਾੜਾ ਕਹਿਣਾ ਹੈ ਕਹਿ ਲਵੇ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਕਹਿੰਦੇ ਨਿੰਦਾ ਤੇ ਬੜੀ ਚੰਗੀ ਲੱਗਦੀ ਜੇ, ਜੋ ਕਿਸੇ ਨੇ ਨਿੰਦਾ ਕਰਨੀ ਹੈ ਕਰੀ ਜਾਵੇ। ਨਿੰਦਾ ਬਾਪ ਨਿੰਦਾ ਮਹਿਤਾਰੀ। ਕਹਿੰਦੇ ਨਿੰਦਿਆ ਤੇ ਇੰਜ ਲੱਗਦੀ ਹੈ ਜਿਸ ਤਰ੍ਹਾਂ ਬੱਚੇ ਨੂੰ ਮਾਤਾ ਤੇ ਪਿਤਾ ਬੜੇ ਪਿਆਰੇ ਲੱਗਦੇ ਨੇ ਨਾ। ਕਹਿੰਦੇ ਨਿੰਦਿਆ ਤੇ ਹੁਣ ਇੰਨੀ ਚੰਗੀ ਲੱਗਦੀ ਹੈ, ਜਿਹਨੇ ਕਿਸੇ ਨੇ ਕਰਨਾ ਆ ਮੇਰੀ ਨਿੰਦਿਆ ਕਰੀ ਜਾਵੇ। ਨਿੰਦਾ ਬਾਪ ਨਿੰਦਾ ਮਹਿਤਾਰੀ, ਨਿੰਦਾ ਹੋਏ ਤਾਂ ਬੈਕੁੰਠ ਜਾਈਏ, ਨਾਮ ਪਦਾਰਥ ਮਨਹਿ ਵਸਾਈਏ। ਕਹਿੰਦੇ ਨਾਮ ਰੂਪੀ ਪਦਾਰਥ ਵੀ ਮਨ ਵਿੱਚ ਉਦਣ ਵਸਣਾ ਹੈ ਜਿੱਦਣ ਸਾਨੂੰ ਨਿੰਦਿਆ ਸਹਾਰਨੀ ਆ ਗਈ। ਕਿਸੇ ਨੇ ਮਾੜਾ ਕਿਹਾ ਨਾ, ਕੋਈ ਗੱਲ ਨਹੀਂ ਜੀ, ਕਹਿ ਲੈਣ ਦਿਓ ਜੀ। ਮੇਰੇ ਬਾਰੇ ਕਿਹਾ ਨਾ, ਕੋਈ ਗੱਲ ਨਹੀਂ, ਜੇ ਨਿੰਦਿਆ ਕੀਤੀ ਤੇ ਕੋਈ ਗੱਲ ਨਹੀਂ। ਕਾਂਸ਼ੀ ਦੇ ਵਿੱਚ ਭਗਤ ਕਬੀਰ ਸਾਹਿਬਾਨ ਜੀ ਰਹਿੰਦੇ ਨੇ, ਤੇ ਕਾਂਸ਼ੀ ਦੇ ਵਿੱਚ ਹੀ ਇੱਕ ਜਿਹੜਾ ਹੈ ਉੱਥੇ ਕੋਈ ਪੰਡਿਤ ਆਇਆ, ਉਹ ਰੋਜ਼ਾਨਾ ਕਥਾ ਕਰਿਆ ਕਰੇ ਤੇ ਰੋਜ਼ਾਨਾ ਹੀ ਉਹ ਕਬੀਰ ਸਾਹਿਬ ਜੀ ਦੀ ਨਿੰਦਿਆ ਕਰਿਆ ਕਰੇ, ਰੋਜ਼ਾਨਾ ਹੀ ਕਬੀਰ ਸਾਹਿਬ ਜੀ ਦੀ ਨਿੰਦਿਆ ਕਰਿਆ ਕਰੇ। ਤੇ ਉਹਨਾਂ ਦੇ ਪੁੱਤਰ ਨੇ ਆ ਕੇ ਦੱਸ ਦਿੱਤਾ, ਕਹਿੰਦੇ ਪਿਤਾ ਜੀ, ਸਾਰੀ ਘੁੰਮ ਘੁਮਾ ਕੇ ਨਿੰਦਿਆ ਬਾਅਦ ਚੋਂ ਤੁਹਾਡੀ ਕਰਦੇ ਕਰਦੇ ਨੇ, ਕਥਾ ਤੇ ਜਿਹੜੀ ਉਹ ਕਰਦੇ ਹੀ ਨੇ, ਪਰ ਨਿੰਦਿਆ ਉਹ ਤੁਹਾਡੀ ਕਰਦੇ ਨੇ। ਤੇ ਭਗਤ ਕਬੀਰ ਸਾਹਿਬ ਨੇ ਕਹਿਣਾ ਕੀਤਾ, ਕਹਿੰਦੇ ਪੁੱਤਰ, ਉਹਨਾਂ ਦੀ ਸੇਵਾ ਕਰਿਆ ਕਰ, ਉਹਨਾਂ ਦੀ ਸੇਵਾ ਕਰਿਆ ਕਰ। ਬੜੀ ਉਹਨਾਂ ਦੀ ਸੇਵਾ ਕਰਨੀ, ਪਿਤਾ ਦੇ ਹੁਕਮ ਅਨੁਸਾਰ ਚੱਲ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਇੱਕ ਨਾ ਇੱਕ ਦਿਨ ਪੰਡਿਤ ਨੇ ਪੁੱਛ ਹੀ ਲਿਆ, ਕਹਿੰਦੇ ਪੁੱਤਰ, ਤੂੰ ਕਿਹਦਾ ਬੱਚਾ ਹੈ? ਤੂੰ ਬੜੀ ਸੇਵਾ ਕਰਦਾ ਹੈ, ਬੜੇ ਪ੍ਰੇਮ ਨਾਲ ਤੂੰ ਰੋਜ਼ਾਨਾ ਟਾਈਮ ਨਾਲ ਆ ਜਾਂਦਾ ਹੈ, ਤੂੰ ਪੂਰੀ ਕਥਾ ਸੁਣ ਕੇ ਜਾਂਦਾ ਹੈ, ਤੂੰ ਕਿਹਦਾ ਪੁੱਤਰ ਹੈ? ਤੇ ਜਦੋਂ ਅੱਗੋਂ ਦੱਸਿਆ ਨਾ ਮੈਂ ਜੀ ਕਬੀਰ ਸਾਹਿਬ ਜੀ ਦਾ ਪੁੱਤਰ ਹਾਂ, ਤੇ ਪੰਡਿਤ ਹੈਰਾਨ ਹੋਇਆ ਵੀ ਮੈਂ ਰੋਜ਼ਾਨਾ ਇਹਦੇ ਪਿਤਾ ਦੀ ਨਿੰਦਿਆ ਕਰਦਾ ਹਾਂ, ਇਹ ਫਿਰ ਵੀ ਮੇਰੀ ਇੰਨੀ ਸੇਵਾ ਕਰਦਾ ਹੈ। ਕਹਿੰਦੇ ਪੁੱਤਰ, ਤੇਰੇ ਮਨ ਵਿੱਚ ਆਉਂਦਾ ਨਹੀਂ ਮੈਂ ਤੇਰੇ ਪਿਤਾ ਦੀ ਰੋਜ਼ਾਨਾ ਨਿੰਦਿਆ ਕਰਦਾ ਹਾਂ? ਕਹਿੰਦੇ ਪਿਤਾ ਜੀ ਨੇ ਤੇ ਕਿਹਾ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕਰਿਆ ਕਰ।
ਹੁਣ ਜਦੋਂ ਰੋਜ਼ਾਨਾ ਹੁਣ ਕਥਾ ਕਰਦਾ, ਹੁਣ ਨਿੰਦਿਆ ਕਰਨੀ ਛੱਡ ਦਿੱਤੀ। ਜਾ ਕੇ ਪੁੱਤਰ ਨੇ ਵੀ ਦੱਸ ਦਿੱਤਾ, ਕਹਿੰਦੇ ਪਿਤਾ ਜੀ ਹੁਣ ਉਹ ਨਿੰਦਿਆ ਨਹੀਂ ਕਰਦਾ। ਕਹਿੰਦੇ ਪੁੱਤਰ ਅੱਜ ਤੋਂ ਉਹਦੇ ਲਈ ਪਦਾਰਥ ਕੋਈ ਨਹੀਂ ਖੜਨੇ, ਸੇਵਾ ਨਹੀਂ ਕਰਨੀ ਕੋਈ। ਹੁਣ ਪੰਡਤ ਫਿਰ ਹੈਰਾਨ ਵੀ ਮੈਂ ਨਿੰਦਿਆ ਕਰਦਾ ਸਾਂ ਤੇ ਬੱਚਾ ਸੇਵਾ ਬੜੀ ਕਰਦਾ ਸੀ, ਹੁਣ ਮੈਂ ਨਿੰਦਿਆ ਨਹੀਂ ਕਰਦਾ ਤੇ ਹੁਣ ਇਹ ਸੇਵਾ ਬੜੀ ਕਰਦਾ। ਤੇ ਪੁੱਛਿਆ, ਕਹਿੰਦੇ ਬੱਚੇ ਇਹ ਕਿਉਂ ਤੂੰ ਇਸ ਤਰ੍ਹਾਂ ਕਰਦਾ ਪਿਆ? ਕਹਿੰਦੇ ਪਿਤਾ ਜੀ ਨੇ ਕਹਿਣਾ ਕੀਤਾ, ਅੱਗੇ ਸਾਡੀ ਇਹ ਮਜ਼ਦੂਰੀ ਕਰਦਾ ਸੀ ਤੇ ਅਸੀਂ ਇਹਦੀ ਸੇਵਾ ਕਰਦੇ ਸਾਂ, ਜਦੋਂ ਸਾਡੀ ਹੁਣ ਮਜ਼ਦੂਰੀ ਨਹੀਂ ਕਰਦਾ ਕੋਈ, ਅਸੀਂ ਇਹਨੂੰ ਪੈਸੇ ਕਿੱਥੋਂ ਦਈਏ, ਅਸੀਂ ਇਹਦੀ ਸੇਵਾ ਕਿੱਥੋਂ ਕਰੀਏ? ਤਦੇ ਤੇ ਪਾਵਨ ਬਾਣੀ ਦੇ ਅੰਦਰ ਆਉਂਦਾ ਹੈ ਨਾ ਵੀ ਨਿੰਦਿਆ ਕਰਨ ਵਾਲਾ ਤੇ ਸਾਡਾ ਮਨ ਨੂੰ ਜਿਹੜਾ ਪਾਰ ਉਤਾਰਾ ਕਰਦਾ ਪਿਆ, ਨਿੰਦਕ ਹਮਰੇ ਕੱਪੜੇ ਧੋਏ, ਨਿੰਦਾ ਕਰਨ ਵਾਲਾ ਤੇ ਮਨ ਨੂੰ ਸਾਡੇ ਗੰਦਗੀ ਨੂੰ ਧੋਂਦਾ ਆ। ਤੇ ਇੱਥੋਂ ਤੱਕ ਵੀ ਬਾਣੀ ਵਿੱਚ ਹੁੰਦਾ ਹੈ, ਨਿੰਦਕ ਡੂਬਾ ਹਮ ਉਤਰੇ ਪਾਰ, ਨਿੰਦਿਆ ਕਰਨ ਵਾਲਾ ਹਮੇਸ਼ਾ ਡੁੱਬਦਾ ਆ ਤੇ ਜਿਹਨੂੰ ਨਿੰਦਿਆ ਸਹਾਰਨੀ ਆ ਗਈ ਹਮੇਸ਼ਾ ਪਾਰ ਲੰਘ ਜਾਂਦੇ ਨੇ। ਨਿੰਦਕ ਡੂਬਾ ਹਮ ਉਤਰੇ ਪਾਰ, ਕਹਿੰਦੇ ਨਿੰਦਾ ਕਰਨ ਵਾਲੇ ਡੁੱਬਦੇ ਨੇ। ਗੁਰੂ ਘਰ ਦੇ ਅੰਦਰ ਦੇਖੋ, ਗੁਰੂ ਨਾਨਕ ਪਿਤਾ ਦੀ ਵੀ ਨਿੰਦਿਆ ਹੋਈ ਜੀ। ਸਮੇਂ ਦਿਆਂ ਨੇ ਪੜ੍ਹਿਆ ਨੇ ਉਸ ਵੇਲੇ ਵੇਖੋ ਨਿੰਦਿਆ ਕੀਤੀ, ਗੁਰੂ ਅੰਗਦ ਦੇਵ ਜੀ ਦੀ ਨਿੰਦਿਆ ਕੀਤੀ, ਤਪੇ ਨੇ ਕੀਤੀ, ਗੁਰੂ ਅਮਰਦਾਸ ਪਿਤਾ ਜੀ ਦੀ ਵੀ ਨਿੰਦਿਆ ਹੁੰਦੀ ਰਹੀ, ਗੁਰੂ ਰਾਮਦਾਸ ਪਿਤਾ ਜੀ ਦੀ ਵੀ ਨਿੰਦਿਆ ਹੁੰਦੀ ਰਹੀ। ਇੱਥੋਂ ਤੱਕ ਇਤਿਹਾਸ ਦੇ ਵਿੱਚ ਜ਼ਿਕਰ ਹੁੰਦਾ ਹੈ, ਗੁਰੂ ਅਮਰਦਾਸ ਪਿਤਾ ਜੀ ਦੀ ਰੋਜ਼ਾਨਾ ਕੋਈ ਨਿੰਦਿਆ ਕਰਦਾ ਸੀ ਤੇ ਗੁਰੂ ਰਾਮਦਾਸ ਪਿਤਾ ਜੀ ਨੂੰ ਜਿਹੜੇ ਦੋ ਕੰਗਣ ਦਿੱਤੇ ਹੋਏ ਸੀ ਨਾ ਗੁਰੂ ਅਮਰਦਾਸ ਪਿਤਾ ਜੀ ਨੇ, ਉਸ ਨਿੰਦਿਆ ਕਰਨ ਵਾਲੇ ਨੂੰ ਇੱਕ ਕੰਗਣ ਦੇ ਕੇ ਬੜੇ ਪਿਆਰ ਨਾਲ ਕਹਿ ਦਿੱਤਾ, ਕਹਿੰਦੇ ਭਲਿਆ ਗੁਰੂਆਂ ਦੀ ਨਿੰਦਿਆ ਨਹੀਂ ਕਰੀਦੀ ਹੁੰਦੀ, ਨਿੰਦਿਆ ਕਰਨ ਵਾਲਾ ਪਾਰ ਨਹੀਂ ਕਦੀ ਵੀ ਲੰਘਦਾ। ਉਹ ਬੜੇ ਦਿਨ ਤੇ ਚੁੱਪ ਰਿਹਾ, ਫਿਰ ਗੁਰੂ ਅਮਰਦਾਸ ਪਿਤਾ ਜੀ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ। ਫਿਰ ਦੂਸਰਾ ਕੰਗਣ ਵੀ ਦੇ ਦਿੱਤਾ, ਭਾਵ ਫਿਰ ਜਿੰਨਾ ਚਿਰ ਤੱਕ ਉਹ ਚੁੱਪ ਰਿਹਾ ਫਿਰ ਉਹਨੇ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ। ਤੇ ਗੁਰੂ ਅਮਰਦਾਸ ਪਿਤਾ ਜੀ ਨੂੰ ਜਦੋਂ ਪਤਾ ਚੱਲਿਆ ਨਾ, ਉਹਨਾਂ ਨੇ ਦੱਸਣਾ ਕੀਤਾ ਜਿਹੜੇ ਨਿੰਦਕ ਨਿੰਦਿਆ ਕਰਨ ਵਾਲੇ ਨੇ ਨਾ, ਉਹ ਨਿੰਦਿਆ ਕਰਨ ਤੋਂ ਹਟ ਹੀ ਨਹੀਂ ਸਕਦੇ। ਹਾਂ, ਗੁਰੂ ਸਮਰੱਥ ਹੈ, ਗੁਰੂ ਦੇ ਦਰ ਤੇ ਕਿਤੇ ਆ ਜਾਵੇ ਤੇ ਉਹ ਨਿੰਦਿਆ ਕਰਨੋਂ ਹਟ ਜਾਵੇ।
ਨਹੀਂ ਤੇ ਜਿਹੜਾ ਨਿੰਦਾ ਕਰਨ ਵਾਲਾ ਹੈ, ਉਹ ਹਟਦਾ ਨਹੀਂ, ਉਹ ਤੇ ਡੁੱਬਦਾ ਹੀ ਡੁੱਬਦਾ ਹੈ, ਉਹਦਾ ਕਦੀ ਪਾਰ ਉਤਾਰਾ ਨਹੀਂ ਹੁੰਦਾ। ਤੇ ਬਾਰ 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 ਦੇਖੋ ਬਾਣੀ ਦੇ ਅੰਦਰ ਵੀ ਆਉਂਦਾ ਹੈ, ਅਨੇਕਾਂ ਐਸੇ ਪਾਵਨ ਸ਼ਬਦ ਨੇ। ਕਹਿੰਦੇ ਭਲਿਓ ਉਸਤਤ ਕਰਿਆ ਕਰੀਏ ਉਸ ਅਕਾਲ ਪੁਰਖ ਪਰਮਾਤਮਾ ਦੀ, ਤੇ ਨਿੰਦਿਆ ਜੇ ਕਰਵਾਉਣੀ ਹੈ ਤੇ ਆਪਣੇ ਕਰਾ ਲਿਆ ਕਰੀਏ। ਗੁਰੂ ਤੇਗ ਬਹਾਦਰ ਪਿਤਾ ਜੀ ਨੇ ਵੀ ਇੱਥੋਂ ਤੱਕ ਕਹਿ ਦਿੱਤਾ ਆ, ਨੈ ਨਿੰਦਿਆ ਨੈ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਇਹ ਸਿੱਖ ਦੇ ਲੱਛਣ ਨੇ, ਇਹ ਭਗਤ ਦੇ ਲੱਛਣ ਨੇ। ਜਿਹੜਾ ਨਾ ਆਪਣੀ ਉਸਤਤ ਦੇ ਵਿੱਚ ਪੈਂਦਾ ਹੈ ਤੇ ਨਾ ਕਿਸੇ ਦੀ ਨਿੰਦਿਆ ਕਰਨ ਦੇ ਵਿੱਚ ਪੈਂਦਾ ਹੈ। ਜਿਹੜਾ ਲੋਭ ਮੋਹ ਤੋਂ ਅਹੰਕਾਰ ਤੋਂ ਉੱਪਰ ਉੱਠ ਜਾਂਦਾ ਹੈ। ਗੁਰੂ ਤੇਗ ਬਹਾਦਰ ਪਿਤਾ ਜੀ ਦੇ ਕਿਤੇ ਪਾਵਨ ਸ਼ਬਦ ਇਹਨੂੰ ਪੜ੍ਹਨਾ ਕਰੀਏ ਨਾ ਜੀ, ਇਹ ਤੇ ਖਿਮਾ ਕਰੋ, ਨਿੱਕੀਆਂ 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 ਗੱਲਾਂ ਕਰਕੇ ਗੁਰੂ ਦੇ ਨਾਲੋਂ ਟੁੱਟ ਜਾਂਦੇ ਆ। ਅਸੀਂ ਤਾਂ ਮਾੜਾ ਜਿਹਾ ਦੁੱਖ ਆ ਜਾਵੇ ਨਾ, ਜੇ ਪੱਕੇ ਨਹੀਂ ਆ ਤੇ ਉਸ ਵੇਲੇ ਮਨ ਡੋਲਦਾ ਆ, ਮਨ ਕਦੀ ਕਿਸੇ ਦੁਆਰੇ ਕਦੀ ਕਿਸੇ ਦੁਆਰੇ ਭਟਕਦਾ ਆ। ਪਰ ਗੁਰੂ ਤੇਗ ਬਹਾਦਰ ਪਿਤਾ ਜੀ ਤੇ ਇੱਥੋਂ ਤੱਕ ਕਹਿੰਦੇ ਨੇ, ਕਹਿੰਦੇ ਭਲਿਓ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਇਹ ਸਿੱਖ ਦੇ ਲੱਛਣ ਨੇ ਜਿਹਨੇ ਗੁਰਬਾਣੀ ਦੇ ਅਨੁਸਾਰ ਜੀਵਨ ਨੂੰ ਕਮਾਇਆ ਆ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੇ। ਜਿਹੜਾ ਸੋਨੇ ਤੇ ਮਿੱਟੀ ਨੂੰ ਵੀ ਇੱਕੋ ਜਿਹਾ ਬਰਾਬਰ ਸਮਝ ਲੈਂਦਾ, ਭਾਵ ਸੋਨਾ ਉਹਦੇ ਲਈ ਏਡਾ ਉੱਤਮ ਨਹੀਂ, ਭਾਵ ਬਰਾਬਰ ਸਮਝ ਲੈਂਦਾ ਵੀ ਕੋਈ ਗੱਲ ਨਹੀਂ, ਇਹਦੇ ਤੋਂ ਬਗੈਰ ਵੀ ਰਿਹਾ ਜਾ ਸਕਦਾ ਹੈ, ਇਹਦੇ ਤੋਂ ਬਗੈਰ ਵੀ ਜੀਂਦੇ ਰਿਹਾ ਜਾ ਸਕਦਾ ਹੈ। ਇੱਥੋਂ ਤੱਕ ਗੁਰੂ ਘਰ ਦੇ ਅੰਦਰ ਵੇਖੋ, ਗੁਰੂ ਸਾਹਿਬਾਨਾਂ ਜੀ ਦੀ ਵੀ ਨਿੰਦਿਆ ਹੁੰਦੀ ਰਹੀ, ਭਗਤ ਸਾਹਿਬਾਨਾਂ ਜੀ ਦੀ ਵੀ ਨਿੰਦਿਆ ਹੁੰਦੀ ਰਹੀ, ਪਰ ਉਸ ਅਕਾਲ ਪੁਰਖ ਦੇ ਨਾਲ ਜੁੜੇ ਰਹੇ। ਤੇ ਗੁਰੂ ਰਾਮਦਾਸ ਪਿਤਾ ਦੇ ਬਚਨ ਆਉਂਦੇ ਨੇ, ਇਹ ਨਹੀਂ ਵੀ ਅਸੀਂ ਗੁਰੂ ਘਰ ਆਉਂਦੇ ਹਾਂ ਤੇ ਸਾਡੀ ਨਿੰਦਿਆ ਕੋਈ ਨਹੀਂ ਹੋਵੇਗੀ। ਜੇ ਕੋਈ ਨਿੰਦਿਆ ਵੀ ਕਰਨ ਲੱਗ ਪਵੇ ਇੱਥੇ ਆ ਕੇ, ਫਿਰ ਵੀ ਉਹ ਮਾਲਕ ਦੇ ਦਰ ਨਾਲ ਜੁੜਿਆ ਰਵੇ। ਤੇ ਗੁਰੂ ਰਾਮਦਾਸ ਪਿਤਾ ਦੇ ਬਚਨ ਆਉਂਦੇ ਨੇ, ਹਰ ਜਨ ਰਾਮ ਨਾਮ ਗੁਣ ਗਾਵੇ, ਉਹ ਫਿਰ ਵੀ ਹਰੀ ਦੇ ਗੁਣ ਗਾਈ ਜਾਂਦਾ ਹੈ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਉਹ ਹਰੀ ਨੂੰ ਗਾਉਣ ਵਾਲਾ ਆਪਣੇ ਅੰਦਰੋਂ ਗੁਣ ਨਹੀਂ ਦੂਰ ਹੋਣ ਦਿੰਦਾ।
ਉਹ ਫਿਰ ਵੀ ਮਾਲਕ ਦੀਆਂ ਵਡਿਆਈਆਂ ਗਾਈ ਜਾਂਦਾ ਵੀ ਮਾਲਕ ਮੈਂ ਤੇ ਕੁਝ ਵੀ। ਗੁਰੂ ਨਾਨਕ ਪਿਤਾ ਜੀ ਨੂੰ ਵੇਖ ਲਓ, ਬਾਣੀ ਦੇ ਅੰਦਰ ਦਰਜ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਗੁਰੂ ਨਾਨਕ ਪਿਤਾ ਜੀ ਨੂੰ ਵੀ ਲੋਕਾਂ ਨੇ ਪਤਾ ਕੀ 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 ਕਿਹਾ। ਕੋਈ ਆਖੇ ਭੂਤਨਾ, ਕਈਆਂ ਨੇ ਭੂਤਨਾ ਕਹਿ ਕੇ ਤੇ ਭੂਤ ਹੈ ਜੀ। ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਤੇ ਆਪਣੇ ਆਪਣੇ ਅੰਦਰ ਝਾਤੀ ਮਾਰੀ, ਅਸੀਂ ਤੇ ਕੁਝ ਵੀ ਨਹੀਂ ਅਜੇ। ਤੇ ਗੁਰੂ ਨਾਨਕ ਪਿਤਾ ਜੀ ਨੇ ਲੋਕਾਂ ਨੂੰ ਪੱਥਰ ਥੋੜਾ ਮਾਰੇ, ਲੋਕਾਂ ਨੂੰ ਗਾਲੀਆਂ ਗਲੋਚ ਥੋੜਾ ਕੀਤਾ ਵੀ ਮੈਨੂੰ ਕਿਉਂ ਇਸ ਤਰ੍ਹਾਂ ਕਹਿੰਦੇ ਜੇ। ਬੜੀ ਸੁੰਦਰ ਇੱਕ ਗਾਥਾ ਦੇ ਰਾਹੀਂ ਸਮਝਣ ਦਾ ਯਤਨ ਕਰੀਏ। ਕਹਿੰਦੇ ਇੱਕ ਵਾਰ ਮਹਾਤਮਾ ਬੁੱਧ ਨੂੰ ਕਿਸੇ ਨੇ ਬੜੀਆਂ ਗਾਲਾਂ ਕੱਢੀਆਂ, ਬਹੁਤ ਗਾਲਾਂ ਕੱਢੀਆਂ, ਬੜਾ ਮਾੜਾ ਵੀ ਕਿਹਾ, ਬਹੁਤ ਬੁਰਾ ਕਿਹਾ ਉਹਨਾਂ ਨੂੰ। ਜੋ ਕੁਝ ਉਹਦੇ ਅੰਦਰ ਸੀ ਮਹਾਤਮਾ ਬੁੱਧ ਨੇ ਹੋਰ ਕਹਿਣਾ ਕੀਤਾ, ਕਹਿੰਦੇ ਹੋਰ ਵੀ ਜੋ ਤੇਰੇ ਅੰਦਰ ਹੈ ਕੱਢ ਦੇ, ਜੋ ਤੇਰੇ ਅੰਦਰ ਹੈ ਅੱਜ ਕੱਢ ਦੇ ਸਭ ਕੁਝ। ਕਿੰਨਾ ਕੁ ਮਨੁੱਖ ਬੋਲ ਲਵੇਗਾ ਜਦੋਂ ਅਗਲਾ ਕੋਈ ਦੂਸਰੇ ਬੰਨੇ ਕੋਈ ਬੋਲੇ ਹੀ ਨਾ। ਤੇ ਜਦੋਂ ਬੜੀਆਂ ਗਾਲੀ ਗਲੋਚ ਕੱਢੀਆਂ, ਬੜਾ ਬੁਰਾ ਕਿਹਾ, ਜਦੋਂ ਚੁੱਪ ਕਰ ਗਿਆ ਨਾ, ਤੇ ਮਹਾਤਮਾ ਬੁੱਧ ਨੇ ਇੱਕ ਗੱਲ ਕਹਿਣਾ ਕੀਤੀ। ਉਹ ਪੁੱਛਦਾ, ਕਹਿੰਦਾ ਜੀ ਗੁੱਸਾ ਨਹੀਂ ਆਇਆ ਤੁਹਾਨੂੰ? ਕਹਿੰਦੇ ਗੁੱਸਾ ਤੇ ਮੈਨੂੰ ਤਦ ਆਉਂਦਾ ਜੇ ਮੈਂ ਵੀ ਤੇਰਾ ਜਵਾਬ ਦਿੰਦਾ। ਤੇ ਕਹਿੰਦੇ ਗਾਲਾਂ ਮੈਂ ਲਈਆਂ ਹੀ ਨਹੀਂ, ਇਹ ਤੇ ਮੈਂ ਲਈਆਂ ਨਹੀਂ। ਜਿਹੜਾ ਗਾਲਾਂ ਲੈ ਲੈਂਦਾ ਆ ਉਹ ਹੀ ਦੁਖੀ ਹੁੰਦਾ। ਕਹਿੰਦੇ ਮੈਂ ਲਈਆਂ ਹੀ ਨਹੀਂ। ਕਹਿੰਦੇ ਤੂੰ ਆਪ ਹੀ ਬੋਲ ਬਾਲ ਕੇ ਆਪੇ ਹਟ ਗਿਆ। ਬਿਲਕੁਲ ਜਦੋਂ ਸਾਨੂੰ ਕੋਈ ਗਾਲੀਆਂ ਕੱਢਦਾ, ਕੋਈ ਬੁਰਾ ਬੋਲਦਾ ਆ, ਜੇ ਤੇ ਅਸੀਂ ਵੀ ਉਹਦਾ ਜਵਾਬ ਦੇਣੇ ਤੇ ਸਮਝ ਲਈਏ ਅਸੀਂ ਉਹ ਚੀਜ਼ਾਂ ਲੈ ਲਈਆਂ ਨੇ। ਜਦੋਂ ਅਸੀਂ ਲਈਆਂ ਹੀ ਨਹੀਂ ਤਾਂ ਮਨੁੱਖ ਕਿਸ ਤਰ੍ਹਾਂ ਜਿਹੜਾ ਹੈ ਫਿਰ ਦੁਖੀ ਹੋ ਸਕਦਾ ਹੈ। ਬਾਣੀ ਦੇ ਅੰਦਰ ਤੇ ਬਾਰ-ਬਾਰ ਆਉਂਦਾ ਹੈ, ਕਹਿੰਦੇ ਭਲਿਓ ਪ੍ਰਥਮੇ ਛੋਡੀ ਪਰਾਈ ਨਿੰਦਾ, ਉਤਰ ਗਈ ਸਭ ਮਨ ਕੀ ਚਿੰਦਾ। ਕਹਿੰਦੇ ਚਿੰਤਾਵਾਂ ਦੇ ਰੋਗ ਹੀ ਤਦ ਲੱਗਦੇ ਨੇ ਜਦੋਂ ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ। ਹੁਣੇ ਆਪਾਂ ਪਹਿਲਾਂ ਵਿਚਾਰ ਆਏ ਹਾਂ, ਨਿੰਦਿਆ ਕਰਨ ਵਾਲਾ ਨਾਲ ਹੀ ਇੱਕ ਗੱਲ ਕਹਿ ਵੀ ਦਿੰਦਾ, ਮੈਂ ਤੈਨੂੰ ਦੱਸ ਦਿੱਤਾ, ਉਹਨੂੰ ਦੱਸ ਨਾ ਦੇਈ ਹੁਣ। ਅੰਦਰ ਚਿੰਤਾ ਵੀ ਭਰੀ ਪਈ ਹੈ ਵੀ ਕਿਤੇ ਉਹਨੂੰ ਪਤਾ ਨਾ ਲੱਗ ਜਾਵੇ ਜਿਹਦੇ ਬਾਰੇ ਮੈਂ ਗੱਲਾਂ ਕੀਤੀਆਂ ਨੇ। ਕਹਿੰਦੇ ਜਦੋਂ ਨਿੰਦਿਆ ਕਰਨੀ ਛੱਡ ਦੇਵਾਂਗੇ, ਚਿੰਤਾਵਾਂ ਦੇ ਰੋਗ ਹਟ ਜਾਵਣਗੇ, ਤੇ ਜਦੋਂ ਚਿੰਤਾ ਦੇ ਰੋਗ ਹਟ ਜਾਵਣਗੇ ਮਨੁੱਖ ਮਾਨਸਿਕ ਰੋਗੀ ਨਹੀਂ ਹੋਏਗਾ। ਮਨੁੱਖ ਨੂੰ ਬੀਪੀ ਦੀਆਂ ਦਵਾਈਆਂ, ਹਾਰਟ ਦੀਆਂ ਦਵਾਈਆਂ ਨਹੀਂ ਖਾਣੀਆਂ ਪੈਣ, ਕਿਉਂਕਿ ਚਿੰਤਾ ਦੇ ਵਿੱਚੋਂ ਇਹ ਸਾਰੇ ਰੋਗ ਉਪਜਦੇ ਨੇ। ਤੇ ਵੇਖੋ ਕਿੰਨਾ ਗੁਰੂ ਗ੍ਰੰਥ ਸਾਹਿਬ ਨੇ ਪਾਵਨ ਬਾਣੀ ਦੇ ਰਾਹੀਂ ਗੁਣਾਂ ਦੇ ਰਾਹੀਂ ਸਮਝਾਉਣਾ ਕੀਤਾ ਕਿ ਭਲੇ ਨਿੰਦਾ ਕਰਨੀ ਛੱਡ ਦਿਓ, ਉਸਤਤ ਉਸ ਅਕਾਲ ਪੁਰਖ ਦੀ ਕਹਿਣਾ ਕਰਨਾ ਕਰੀਏ।
ਉਸਤਤ ਉਸ ਅਕਾਲ ਪੁਰਖ ਦੀ ਕਰਨਾ ਕਰੀਏ। ਗੁਰੂ ਅਰਜਨ ਦੇਵ ਪਿਤਾ ਜੀ ਦਾ ਪਾਵਨ ਬਚਨ ਆਉਂਦਾ ਹੈ, ਫਿਰ ਵੀ ਅਸੀਂ ਭਲਾ ਕਰੀਏ, ਜੇ ਕੋਈ ਬੁਰਾ ਕਰਦਾ ਹੈ ਤਾਂ ਕਰੀ ਜਾਵੇ। ਵੇਖ ਲਓ, ਫਲਾਂ ਵਾਲੇ ਦਰਖਤ ਨੂੰ ਕੋਈ ਸੋਟੇ ਮਾਰਦੇ ਨੇ ਬੱਚੇ, ਕੋਈ ਪੱਥਰ ਮਾਰਦੇ ਨੇ, ਕਦੀ ਕਿਸੇ ਫਲਾਂ ਵਾਲੇ ਦਰਖਤ ਨੇ ਕਹਿਣਾ ਕੀਤਾ, ਉਹ ਭਲਿਓ ਤੁਸੀਂ ਮੈਨੂੰ ਪੱਥਰ ਮਾਰੇ, ਮੈਂ ਅਗਲੇ ਸਾਲ ਤੁਹਾਨੂੰ ਨਹੀਂ ਫਲ ਦੇਣਾ ਜਾਂ ਮੈਂ ਤੁਹਾਨੂੰ ਨਹੀਂ ਦੇਣਾ, ਤੇ ਮੈਨੂੰ ਡਾਂਗਾਂ ਮਾਰੀਆਂ, ਸੋਟੇ ਮਾਰੇ, ਉਹ ਫਿਰ ਵੀ ਦਿੰਦਾ ਹੈ। ਤੇ ਖਿਮਾ ਕਰਿਓ, ਕਈ ਵਾਰ ਤੇ ਕੋਈ ਮਨੁੱਖ ਦਰਖਤ ਦੇ ਥੱਲੇ ਕਿਤੇ ਉਹਨੂੰ ਗਰਮੀ ਤੋਂ ਬਚਣ ਦੇ ਲਈ ਬੈਠ ਜਾਵੇ ਨਾ, ਨਾਲ ਵੇਖੋ ਛਾਂ ਮਿਲਦੀ ਹੈ, ਦਰਖਤ ਛਾਂ ਦਿੰਦਾ ਹੈ, ਨਾਲ ਫਲ ਦਿੰਦਾ ਹੈ। ਤੇ ਕਈ ਵਾਰ ਉਸੇ ਦਰਖਤ ਦੇ ਥੱਲੇ ਪਿਆ ਹੋਇਆ ਮਨੁੱਖ ਵੀ ਪਤਾ ਕੀ ਕਰਦਾ ਜੀ, ਦਰਖਤ ਵੱਲ ਦੇਖ ਦੇਖ ਕੇ ਪਤਾ ਕੀ ਕਰਦਾ, ਆਹ ਇੰਨਾ ਡਾਹਣਾ ਕਿਤੇ ਮੈਂ ਵੱਢ ਕੇ ਲੈ ਗਿਆ ਨਾ, ਮੇਰੇ ਘਰ ਦੀਆਂ ਚੰਗਾਠਾਂ ਬਣ ਜਾਣੀਆਂ ਨੇ। ਇਹ ਤੇ ਇੰਨਾ ਵੱਡਾ ਦਰਖਤ ਹੈ, ਮੈਂ ਇਹਨੂੰ ਕੱਟ ਕੇ ਲੈ ਗਿਆ ਨਾ ਤੇ ਮੇਰੇ ਘਰ ਦੇ ਸਾਰੇ ਦਰਵਾਜ਼ੇ ਚੰਗਾਠਾਂ ਬਣ ਜਾਣੀਆਂ ਨੇ। ਕਹਿੰਦੇ ਭਲਿਆ ਦਰਖਤ ਤੋਂ ਕੁਝ ਸਿੱਖਿਆ ਲੈ। ਗੁਰੂ ਅਰਜਨ ਦੇਵ ਪਿਤਾ ਦੇ ਬਚਨ ਨੇ, ਸ਼ਸਤਰ ਤੀਖਨ। ਕਹਿੰਦੇ ਜਦੋਂ ਉਹਨੂੰ ਕੱਟਣ ਦੇ ਲਈ ਬੜੇ ਮਨੁੱਖ ਵੇਖੋ ਸ਼ਸਤਰ ਤਿੱਖੇ ਕਰਕੇ ਲੈ ਕੇ ਆਉਂਦਾ ਹੈ ਦਰਖਤ ਨੂੰ। ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ। ਮਨ ਵਿੱਚ ਉਹਨੇ ਕੋਈ ਰੋਸ ਨਾ ਕੀਤਾ। ਉਹ ਭਲੇ ਮੈਂ ਤੁਹਾਨੂੰ ਛਾਂ ਦਿੱਤੀ, ਮੈਂ ਤੁਹਾਨੂੰ ਫਲ ਦਿੱਤੇ, ਤੁਸੀਂ ਮੈਨੂੰ ਹੀ ਵੱਢਣ ਆ ਗਏ ਜੀ। ਮਨ ਨਾ ਕੀਨੋ ਰੋਸ, ਕਾਜ ਕੂਆਂ ਕੋ ਲੈ ਸਵਾਰਿਓ, ਤਿਲ ਨਾ ਦੀਨੋ ਦੋਸ਼। ਸਗੋਂ ਕੱਟਣ ਵਾਲੇ ਦਾ ਵੀ ਕਾਰਜ ਸਵਾਰ ਦਿੱਤਾ, ਕਿਉਂਕਿ ਦਰਖਤ ਦਾ ਸੁਭਾਅ ਹੈ ਪਰਉਪਕਾਰ ਵਾਲਾ। ਕਹਿੰਦੇ ਭਲਿਆ ਤੂੰ ਜੀਂਦੇ ਜੀ ਜਦੋਂ ਮੈਂ ਦਰਖਤ ਦੇ ਰੂਪ ਦੇ ਮੈਂ ਤੈਨੂੰ ਛਾਂ ਦਿੱਤੀ, ਫਲ ਦਿੱਤਾ, ਦੇਖ ਜੇਕਰ ਤੂੰ ਮੈਨੂੰ ਘਰ ਕੱਟ ਕੇ ਵੀ ਲੈ ਜਾਵੇਂਗਾ, ਮੈਂ ਦੇਖੀਂ ਦਰਵਾਜ਼ੇ ਬਣਾਂਗਾ, ਮੈਂ ਤੇਰੇ ਅੰਦਰ ਤੱਤੀਆਂ ਹਵਾਵਾਂ ਨਹੀਂ ਆਵਣ ਦੇਵਾਂਗਾ, ਹਨੇਰੀਆਂ ਨਹੀਂ ਆਵਣ ਦੇਵਾਂਗਾ, ਮੈਂ ਤੈਨੂੰ ਹਮੇਸ਼ਾ ਬਚਾ ਕੇ ਰੱਖਾਂ। ਉਹਦਾ ਫਲ ਉਹ ਵੇਖੋ ਆਪਣਾ ਕਰਤੱਵ ਜਾਣਦਾ ਪਿਆ ਹੈ। ਤੇ ਬਿਲਕੁਲ ਸਿੱਖ ਦਾ ਵੀ ਇਹੋ ਜਿਹਾ ਜਿਹੜਾ ਸੁਭਾਅ ਹੋਣਾ ਚਾਹੀਦਾ ਹੈ ਦਰਖਤਾਂ ਵਰਗਾ। ਵੇਖ ਲਓ ਕੱਟ ਵੀ ਦਿੱਤਾ ਗਿਆ, ਕਾਜ ਕੂਆਂ ਕੋ ਲੈ ਸਵਾਰਿਓ, ਤਿਲ ਨਾ ਦੀਨੋ ਦੋਸ਼। ਤੇ ਬਿਲਕੁਲ ਜੀ ਇਸ ਸੰਸਾਰ ਦੇ ਅੰਦਰ ਜੀਂਦਿਆਂ ਉਸਤਤਾਂ ਵੀ ਹੋਣਗੀਆਂ। ਜੇਕਰ ਕੋਈ ਉਸਤਤ ਕਰੇ ਨਾ, ਉਸ ਵੇਲੇ ਕਹਿ ਦਿਆ ਕਰੀਏ, ਨਹੀਂ ਜੀ ਉਸਤਤ ਮੇਰੇ ਮਾਲਕ ਦੀ, ਉਸਤਤ ਉਸ ਅਕਾਲ ਪੁਰਖ ਦੀ ਕਰੋ ਜੀ, ਉਸਤਤ ਗੁਰੂ ਦੀ ਕਰੋ ਜੀ, ਜਿਹਨੇ ਮੇਰੇ ਵਰਗੇ ਨਿਮਾਣੇ ਜਿਹੇ ਨੂੰ ਮੂਰਖ ਨੂੰ ਵੀ ਆਪਣੇ ਦਰ ਨਾਲ ਜੋੜ ਲਿਆ ਜੀ, ਮੈਂ ਤੇ ਕੁਝ ਵੀ ਨਹੀਂ ਜੀ। ਉਸਤਤ ਹਮੇਸ਼ਾ ਆਪਣੇ ਗੁਰੂ ਦੀ, ਵਡਿਆਈ ਹਮੇਸ਼ਾ ਗੁਰੂ ਦੀ, ਉਸ ਅਕਾਲ ਪੁਰਖ ਦੀ ਕਰਿਆ ਕਰੀਏ। ਭਾਵੇਂ ਕਿਸੇ ਕਾਰਜ ਕਰਕੇ ਉਸਤਤ ਮਿਲਦੀ ਏ, ਸਿਫਤਾਂ ਹੋ ਜਾਂਦੀਆਂ ਨੇ, ਪਰ ਹਮੇਸ਼ਾ ਹਰ ਵੇਲੇ ਗੁਰੂ ਦੇ ਨਾਲ ਜੋੜ ਦਈਏ।
ਇੱਕ ਨਿੱਕੀ ਜਿਹੀ ਬਾਤ ਕਹਿ ਕੇ ਸਮਾਪਤੀ ਕਰਨ ਲੱਗੇ ਹਾਂ ਜੀ। ਡਾਕਟਰ ਦਲਜੀਤ ਸਿੰਘ ਜੀ ਅੱਖਾਂ ਵਾਲੇ ਜਿਹੜੇ ਸੀ, ਇਹਨਾਂ ਦੇ ਪਿਤਾ ਜੀ ਸੀ ਸਤਿਕਾਰਯੋਗ ਪ੍ਰੋਫੈਸਰ ਸਾਹਿਬ ਸਿੰਘ। ਤੇ ਜਦੋਂ ਅੱਖਾਂ ਦੇ ਸਪੈਸ਼ਲਿਸਟ ਡਾਕਟਰ ਬਣੇ, ਕਹਿੰਦੇ ਇਹਨਾਂ ਨੂੰ ਬੁਲਾਇਆ ਗਿਆ ਉੱਥੇ ਡਿਗਰੀ ਜਦੋਂ ਮਿਲਣੀ ਸੀ, ਤੇ ਇਹਨਾਂ ਦੇ ਪਿਤਾ ਜੀ ਪ੍ਰੋਫੈਸਰ ਸਾਹਿਬ ਸਿੰਘ ਜੀ ਵੀ ਪਹੁੰਚੇ, ਕਿਉਂਕਿ ਬੜੇ ਉੱਘੇ ਪ੍ਰਚਾਰਕ ਸੀ, ਨਾਲ ਪ੍ਰੋਫੈਸਰ ਸੀ। ਸਟੇਜ ਦੇ ਉੱਤੇ ਨੰਗੇ ਪੈਰੀ ਗਏ, ਤੇ ਜਦੋਂ ਨੰਗੇ ਪੈਰੀ ਸਟੇਜ ਦੇ ਉੱਪਰ ਗਏ ਤੇ ਉੱਥੇ ਕਹਿ ਸਕਦੇ ਸੀ, ਮੇਰੇ ਬੱਚੇ ਨੇ ਬੜੀ ਮਿਹਨਤ ਕੀਤੀ, ਮੇਰੇ ਬੱਚੇ ਨੇ ਦਿਨ ਰਾਤ ਇੱਕ ਕੀਤਾ। ਦੇਖੋ, ਮਾਪੇ ਕਹਿ ਦਿੰਦੇ ਨੇ ਆਪਣੇ ਬੱਚਿਆਂ ਦੇ ਬਾਰੇ, ਪਰ ਵੇਖੋ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਪਤਾ ਕੀ ਕੀਤਾ ਜੀ, ਕੀ ਕਹਿਣਾ ਕੀਤਾ ਉਸ ਵੇਲੇ? ਕਹਿੰਦੇ ਜੀ, ਗੁਰੂ ਰਾਮਦਾਸ ਪਿਤਾ ਜੀ ਦੀ ਬੜੀ ਕਿਰਪਾ ਹੈ ਜੀ, ਜਿਨ੍ਹਾਂ ਨੇ ਇਸ ਬੱਚੇ ਦੇ ਉੱਤੇ ਮਿਹਰ ਰੂਪੀ ਹੱਥ ਰੱਖ ਕੇ ਇਹਨਾਂ ਦੇ ਕੋਲੋਂ ਇਹ ਜਿਹੜਾ ਹੈ ਇੰਨਾ ਵੱਡੇ ਡਾਕਟਰ ਬਣਾ ਦਿੱਤਾ ਜੀ। ਧੰਨਵਾਦ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ, ਧੰਨਵਾਦ ਹੈ ਗੁਰੂ ਰਾਮਦਾਸ ਪਿਤਾ ਜੀ ਦਾ, ਜਿਨ੍ਹਾਂ ਨੇ ਮਿਹਰ ਕਰਕੇ ਬੱਚੇ ਨੂੰ ਇੱਥੋਂ ਤੱਕ ਲੈ ਕੇ ਆਏ। ਦੇਖੋ, ਆਪਣੇ ਬੱਚੇ ਵੱਲ ਨਹੀਂ, ਫਿਰ ਵਡਿਆਈਆਂ ਵੇਖੋ ਗੁਰੂ ਗ੍ਰੰਥ ਸਾਹਿਬ ਜੀ ਨੂੰ, ਉਸ ਅਕਾਲ ਪੁਰਖ ਨੂੰ। ਇਸੇ ਤਰ੍ਹਾਂ ਹੀ ਅਸੀਂ ਵੀ ਜੋ ਇਹ ਸਾਨੂੰ ਕੋਈ ਵਡਿਆਈਆਂ ਮਿਲਦੀਆਂ ਨੇ, ਕੋਈ ਚੰਗਾ ਕਾਰੋਬਾਰ ਚੱਲ ਪੈਂਦਾ, ਕੋਈ ਵੀ ਕਿਸੇ ਦਾ ਕੋਈ ਪਰਉਪਕਾਰ ਵਾਲਾ ਕੰਮ, ਆਖੀਏ ਨਹੀਂ ਜੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਭ ਕੁਝ ਕਰਨ ਕਰਾਉਣ ਵਾਲੇ ਜੀ। ਬੜੇ ਬੜੇ ਇਹੋ ਜਿਹੇ ਵੇਖੋ ਨਿਰਵੈਰ ਸਿੰਘ ਵਰਗੇ ਲੱਗੇ ਹੋਏ ਨੇ, ਗਰੀਬਾਂ ਨੂੰ ਕਿਸੇ ਨੂੰ ਰਿਕਸ਼ੇ ਪਾ ਪਾ ਕੇ ਦੇਈ ਜਾਂਦੇ ਨੇ, ਕਿਸੇ ਦਾ ਕੋਈ ਇਲਾਜ ਕਰਾਈ ਜਾਂਦੇ ਨੇ। ਉਹਨਾਂ ਦੀ ਕੋਈ ਉਸਤਤ ਕਰਦਾ, ਕਹਿੰਦਾ ਨਹੀਂ ਜੀ, ਗੁਰੂ ਰਾਮਦਾਸ ਪਿਤਾ ਜੀ ਦੀ ਉਸਤਤ ਕਰੋ। ਬੜੇ ਬੜੇ ਇਹੋ ਜਿਹੀਆਂ ਸੰਸਥਾਵਾਂ ਵਾਲੇ ਨੇ, ਤੇ ਨਿੰਦਿਆ ਹਮੇਸ਼ਾ ਜੇਕਰ ਕੋਈ ਕਰੇ ਤੇ ਕਰਵਾ ਲਈਦੀ ਸੀ। ਨਿੰਦਿਆ ਆਪਣੀ ਕਰਾ ਲਈਦੀ, ਨਹੀਂ ਜੀ, ਵਾਕਿਆ ਜੀ ਮੈਂ ਹੈ ਹੀ ਇਹੋ ਜਿਹਾ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਸੋ ਅੱਜ ਦਾ ਵਿਸ਼ਾ ਸੀ ਜੀ ਉਸਤਤ ਅਤੇ ਨਿੰਦਿਆ। ਕੱਲ੍ਹ ਨਵੇਂ ਵਿਸ਼ੇ ਦੇ ਨਾਲ ਫਿਰ ਆਪਾਂ ਵਿਚਾਰਾਂ ਦੀ ਸਾਂਝ ਪਾਵਾਂਗੇ ਜੀ। ਇੰਨੇ ਕੁ ਬੇਨਤੀ ਪ੍ਰਵਾਨ ਕਰਨੀ ਹੈ ਜੀ। ਕੋਟਾਨ ਕੋਟ ਸ਼ੁਕਰ, ਧੰਨਵਾਦ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੀ, ਆਪ ਸਮੂਹ ਸੰਗਤਾਂ ਦਾ ਜੀ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।